ਕਹਿੰਦੇ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਜੀ, ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ anandpursahib ਦੀ ਪਵਿੱਤਰ ਧਰਤੀ ਦੇ ਉੱਤੇ ਜਿਹੜੀਆਂ ਨੇ ਪਿਛਲੇ ਪੰਜ ਸੱਤ ਦਿਨ ਤੋਂ ਹੋਲੀਆਂ ਦੇ ਚਲਦਿਆਂ ਰੌਣਕਾਂ ਲੱਗੀਆਂ ਹੋਈਆਂ ਨੇ। ਦੂਰ ਦਰਾਡੇ ਤੋਂ ਜਿਹੜੀਆਂ ਸੰਗਤਾਂ ਨੇ ਵਹੀਰਾਂ ਘੱਤ ਕੇ ਬੜੀ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਆਪੋ ਆਪਣੇ ਵਾਹੀਕਲਾਂ ਦੇ ਉੱਤੇ ਜੋ ਕੇਸਰੀ ਝੰਡੇ ਜਿਹੜੇ ਝੂਲਦੇ ਜੋ ਪੂਰੀ ਪੰਜਾਬ ਦੀ ਧਰਤੀ ਤੇ ਜਿਹੜੇ ਉਹ ਤੁਹਾਨੂੰ ਨਜ਼ਰ ਆ ਰਹੇ ਨੇ। ਜਿੱਥੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਕਿ ਲੰਗਰਾਂ ਦੇ ਇਤਿਹਾਸ ਦੀ, ਜਿਹੜੇ ਗੁਰੂ ਕੇ ਲੰਗਰਾਂ ਦੇ ਇਤਿਹਾਸ ਨੇ ਇਹ ਵੀ ਸਿੱਖ ਇਤਿਹਾਸ ਜਿੰਨੇ ਹੀ ਜਿਹੜੇ ਨੇ ਪੁਰਾਣੇ ਨੇ। ਸੋ anandpursahib ਦਾ ਜੋ ਹੋਲਾ ਮਹੱਲਾ ਇਹ ਸਿੱਖ ਇਤਿਹਾਸ ਦੇ ਵਿੱਚ ਆਪਣੀ ਵੱਖਰੀ ਜਿਹੜੀ ਆ ਵਿਸ਼ੇਸ਼ ਮਹਾਨਤਾ ਰੱਖਦਾ, ਜਿਸ ਨੂੰ ਲੈ ਕੇ ਜਿੱਥੇ ਅ, ਪੰਜਾਬ ਦੀ ਧਰਤੀ ਇਸ ਵੇਲੇ ਗੁਰੂ ਕੇ ਲੰਗਰਾਂ ਦੇ ਵਿੱਚ ਲੀਨ ਹੈ, ਗੁਰੂ ਕੇ ਲੰਗਰਾਂ ਦੀ ਲੜੀ ਦੇ ਵਿੱਚ ਪਰੋਈ ਹੋਈ ਹੈ, ਚਾਹੇ ਮਾਝਾ, ਮਾਲਵਾ, ਚਾਹੇ ਦੁਆਬਾ ਹੋਵੇ। ਉੱਥੇ ਹੀ ਜੇਕਰ ਮਾਝੇ ਖੇਤਰ ਦੀ ਗੱਲ ਕੀਤੀ ਜਾਵੇ ਤੇ ਮਾਝੇ ਖੇਤਰ ਤੋਂ ਖਾਸ ਕਰਕੇ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੋਂ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਮੁਕੇਰੀਆਂ ਮੁੱਖ ਮਾਰਗ ਜਿਹੜੀ ਆ ਮੇਨ ਹਾਈਵੇ ਲਾਈਨ ਆ, ਆ ਗੜ੍ਹ ਸ਼ੰਕਰ ਤੋਂ ਹੁਸ਼ਿਆਰਪੁਰ ਤੋਂ ਹੁੰਦੀ ਹੋਈ ਜਿਹੜੀ ਹੈ anandpursahib ਦੀ ਧਰਤੀ ਨੂੰ ਜੋੜਦੀ ਹੈ, ਤੇ ਵੱਖੋ ਵੱਖ ਥਾਵਾਂ ਤੇ ਪਿੰਡ ਪੱਧਰ ਤੇ ਸੰਗਤਾਂ ਵੱਲੋਂ ਜਿਹੜੇ ਲੰਗਰਾਂ ਦੇ ਪੰਡਾਲ ਜਿਹੜੇ ਨੇ ਉਹ ਸਜਾਏ ਹੋਏ ਨੇ, ਤੇ ਜਿਹੜੀਆਂ ਸੰਗਤਾਂ ਨੇ ਮਾਝੇ ਖੇਤਰ ਦੀਆਂ ਉਹ ਲੰਗਰਾਂ ਦੀ ਲੜੀ ਦੇ ਵਿੱਚ ਪਰੋਈਆਂ ਹੋਈਆਂ ਨੇ। ਸੋ ਇਸੇ ਕੜੀ ਤਹਿਤ ਹੀ ਪਿੰਡ ਚੰਦਰਭਾਨ ਦੀਆਂ ਸੰਗਤਾਂ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਤੁਸੀਂ ਆਹ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਸੋਹਣੇ ਪੰਡਾਲ ਜਿਹੜੇ ਨੇ ਉਹ ਸਜਾਏ ਹੋਏ ਨੇ। ਸੋ ਪ੍ਰਬੰਧਕ ਨੇ ਜਿਹੜੇ ਇਸ ਲੰਗਰਾਂ ਦੇ ਪ੍ਰਬੰਧਕ ਜੋ ਇਹਨਾਂ ਲੰਗਰਾਂ ਨੂੰ ਹਰ ਸਾਲ ਹੀ ਚਲਾਉਂਦੇ ਨੇ, ਚਾਹੇ ਬਰਤਨ ਮਾਂਜਣ ਦੀ ਸੇਵਾ ਹੋਵੇ, ਚਾਹੇ ਲੰਗਰ ਵਰਤਾਉਣ ਦੀ ਸੇਵਾ ਹੋਵੇ, ਚਾਹੇ ਤੁਸੀਂ ਦੂਸਰੀ ਸਾਈਡ ਤੇ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਮੇਰੀਆਂ ਬੀਬੀਆਂ ਭੈਣਾਂ ਲੋਹ ਲੰਗਰ ਦੀ ਸੇਵਾ ਜਿਹੜੀਆਂ ਨੇ ਉਹਦੇ ਵਿੱਚ ਲੀਨ ਨੇ। ਸੋ ਜਿਸ ਜਿਸ ਵੀ ਮਨੋਕਾਮਨਾ ਮਨੋਭਾਵਨਾ ਦੇ ਨਾਲ ਸੰਗਤਾਂ ਸੇਵਾ ਕਰਦੀਆਂ ਨੇ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਉਹਨਾਂ ਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਦੇ ਨੇ। ਸੋ ਸਾਡੇ ਨਾਲ ਚੰਦਰਭਾਨ ਦੇ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਗੁਰਸਿੱਖ ਵੀਰ ਜੀ ਨੇ। ਕੀ ਵੀਰ ਜੀ ਨਾਂ ਤੁਹਾਡਾ ਜੀ?
ਬਲਵੀਰ ਸਿੰਘ ਜੀ।
ਹਾਂ, ਇਸ ਲੰਗਰਾਂ ਦੀ ਲੜੀ ਨੂੰ, ਗੁਰੂ ਕੀਆਂ ਰੌਣਕਾਂ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗਦਾ ਸੇਵਾ ਕਰਕੇ, ਬਹੁਤ ਵਧੀਆ ਲੱਗਦਾ ਸਰ।
ਠੀਕ ਹੈ, ਕੀ ਮੈਸੇਜ ਆ ਸੰਗਤਾਂ ਵਾਸਤੇ, ਖਾਸ ਕਰਕੇ ਹਰ ਸਾਲ ਹੀ ਲੰਗਰਾਂ ਦੇ ਚੱਲਦਿਆਂ ਕੀ ਕੋਈ ਇਹਨਾਂ ਰੋਡਾਂ ਦੇ ਉੱਤੇ ਜਿਵੇਂ ਅ, ਰੋਡ ਵੀ ਛੋਟਾ, ਟ੍ਰੈਫਿਕ ਜ਼ਿਆਦਾ, ਕੋਈ ਮੁਸ਼ਕਲ ਵਗੈਰਾ ਆਉਂਦੀ ਹੋਵੇ ਤਾਂ ਦੱਸੋ।
ਟ੍ਰੈਫਿਕ ਦੀ ਮੁਸ਼ਕਲ ਆਉਂਦੀ ਹੈ, ਟ੍ਰੈਫਿਕ ਦੀ।
ਟ੍ਰੈਫਿਕ ਦੀ ਆਉਂਦੀ ਹੈ, ਰੋਡ ਛੋਟਾ।
ਰੋਡ ਛੋਟਾ ਹੈ। ਹਾਂਜੀ।
ਕਹਿਣ ਦਾ ਮਤਲਬ ਸੜਕ ਟ੍ਰੈਫਿਕ ਨੂੰ ਲੈ ਕੇ ਜਿਵੇਂ ਵੱਡੀ ਤਾਦਾਦ ਦੇ ਵਿੱਚ ਇਹ ਹਿਮਾਚਲ ਪ੍ਰਦੇਸ਼ ਤੋਂ, ਜਲੰਧਰ ਤੋਂ ਲੈ ਕੇ ਜੇ ਐਂਡ ਕੇ ਨੂੰ ਜੋੜਦੀ ਹੈ, ਸੜਕ ਚੌੜੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਸੜਕ ਚੌੜੀ ਹੋਣੀ ਚਾਹੀਦੀ।
ਆ ਜਾ ਕੇ ਡਿਮਾਂਡਾਂ ਇਹੋ ਹੀ ਨੇ।
ਹਾਂਜੀ, ਆ ਜਾਗੇ।
ਸੋ ਇਹਨਾਂ ਤੋਂ ਇਲਾਵਾ ਸਾਡੇ ਨਾਲ ਮੌਜੂਦ ਨੇ ਜਿਵੇਂ ਰਾਣਾ ਜੀ ਨੇ, ਰਣਜੀਤ ਸਿੰਘ ਰਾਣਾ ਜੀ, ਇਹਨਾਂ ਲੰਗਰਾਂ ਦੇ ਪ੍ਰਬੰਧਕ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ, ਕਿਉਂਕਿ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਹੋਲਾ ਮਹੱਲਾ ਸਾਜਿਆ ਸੀਗਾ ਸਿੱਖ ਕੌਮ ਵਾਸਤੇ, ਤੇ ਉਹੋ ਹੀ ਅੱਜ ਜੋ ਪੂਰਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਪਾਏ ਨੇ, ਉਹਨਾਂ ਪੂਰਨੇ ਸਾਡੀਆਂ ਸੰਗਤਾਂ ਚੱਲਦੀਆਂ ਆਉਂਦੀਆਂ ਨੇ।
ਜੀ ਜੀ
ਜੋ ਸੰਗਤਾਂ ਦੂਰੋਂ ਦੇ ਚੱਲ ਕੇ anandpur ਸਾਹਿਬ ਦਰਸ਼ਨ ਕਰਨ ਜਾਂਦੀਆਂ ਨੇ, ਉਹਨਾਂ ਵਾਸਤੇ ਹਰ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਸੰਗਤਾਂ ਲੰਗਰ ਲਾਏ, ਕਿਉਂਕਿ ਲ- ਸੰਗਤਾਂ ਦਾ ਸਾਹ ਹੈ। ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਦਾ ਲੰਗਰ ਲਾਇਆ ਸੀਗਾ, ਉਹ ਭੁੱਖੇ ਸਾਧ ਨੂੰ ਲੰਗਰ ਛਕਾਇਆ ਸੀਗਾ।
ਜੀ ਜੀ
ਪਰ ਇਹ ਸਾਡੀਆਂ ਸੰਗਤਾਂ ਦੂਰੋਂ ਚੱਲ ਕੇ ਆਉਂਦੀਆਂ, ਰਸਤੇ ਕਿ ਲੰਗਰ ਪਾਣੀ ਨਹੀਂ ਮਿਲਦਾ, ਉਹਨਾਂ ਵਾਸਤੇ ਸੰਗਤਾਂ ਦੀ ਸੇਵਾ ਵਾਸਤੇ, ਉਹਨਾਂ ਦੀ ਚਰਨ ਧੂੜ ਮੱਥੇ ਲਾਉਣ ਵਾਸਤੇ ਸਾਡੇ ਪਿੰਡ ਦੀ ਚੰਦਰਭਾਨ ਦੀ ਸੰਗਤ ਨੇ ਜੇ ਉਪਰਾਲਾ ਕੀਤਾ।
ਵਾਹਿਗੁਰੂ।
ਹਰ ਸਾਲ ਦੀ ਤਰ੍ਹਾਂ ਐਤਕਾਂ ਵੀ ਵੱਧ ਚੜ੍ਹ ਕੇ ਸੇਵਾ ਕੀਤੀ ਚੰਦਰਭਾਨ ਦੀ ਸੇਵਾ ਸੰਗਤ ਨੇ, ਔਰ ਬਾਹਰ ਜੋ ਸਾਡੇ ਐਨ ਆਰ ਵੀ ਨੇ, ਉਹਨਾਂ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਵਾ। ਲੱਖਾਂ ਰੁਪਏ ਬਾਹਰੋਂ ਸਾਨੂੰ ਭੇਜਿਆ ਉਹਨਾਂ ਨੇ ਲੰਗਰ ਵਾਸਤੇ। ਅਸੀਂ ਇਹ ਵੀ ਚਾਹੁੰਦੇ ਹਾਂ ਮਹਾਰਾਜ ਅਰਦਾਸਾਂ ਵਿੱਚ ਪਾਸਾਂ ਬਾਹਰ ਦੇ ਵੀ ਐਨ ਆਰ ਵੀ ਨੇ ਉਹ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ ਕਰੇ, ਇੱਦਾਂ ਹੀ ਉਤਸ਼ਾਹ ਸੰਗਤਾਂ ਨੂੰ ਬਖਸ਼ਦੇ ਰਹਿਣ ਤੇ ਸੰਗਤਾਂ ਇੱਦਾਂ ਹੀ ਸੇਵਾ ਕਰਦੀਆਂ ਰਹਿਣ ਤੇ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਰਸੇਮ ਸਿੰਘ ਚੰਦਰਭਾਨ ਜੀ ਸਾਡੇ ਨਾਲ ਨੇ। ਤਰਸੇਮ ਸਿੰਘ ਜੀ, ਜਿਵੇਂ ਆਮ ਦੇਖਣ 'ਚ ਆਉਂਦਾ ਕਿ ਛੋਟੇ ਹੁੰਦਿਆਂ ਤੋਂ anandpur ਸਾਹਿਬ ਦੀ ਧਰਤੀ ਤੇ ਇਹ ਸਾਡੇ ਪਿੰਡਾਂ 'ਚੋਂ ਟਰਾਲੀਆਂ ਭਰ ਕੇ ਸੰਗਤਾਂ ਜਾਂਦੀਆਂ ਨੇ, ਤੇ ਕਈ ਵਾਰੀ ਇੱਦਾਂ ਹੁੰਦਾ ਕਿ ਕਿਸੇ ਧਾਰਮਿਕ ਸਥਾਨ ਦੇ ਦਰਸ਼ਨ ਕੀਤੇ ਹੋਣ ਨਾ, ਤੇ ਸੋਚੀਦਾ ਯਾਰ ਪਿਛਲੇ ਸਾਲ ਵੀ ਗਏ ਸੀ ਫਲਾਣੀ ਜਗ੍ਹਾ ਤੇ, ਪਿਛਲੇ ਸਾਲ ਵੀ ਗਏ ਸੀ, ਐਤਕੀ ਕੋਈ ਨਹੀਂ ਕੋਈ ਹੋਰ ਦੇਖ ਲੈਂਦੇ ਹਾਂ। ਪਰ anandpur ਸਾਹਿਬ ਦੀ ਧਰਤੀ ਦੇ ਵਿੱਚ ਇੱਦਾਂ ਦੀ ਕੀ ਖਿੱਚ ਹੈ ਕਿ ਸੰਗਤਾਂ ਦੀ ਹਰ ਸਾਲ ਹੀ ਜਿਹੜੀ ਹੈ ਮਨ ਦੇ ਵਿੱਚ ਹੋਲੇ ਮਹੱਲੇ ਆਉਣ ਤੋਂ ਹਫ਼ਤਾ, ਦੋ ਹਫ਼ਤੇ, ਮਹੀਨਾ ਪਹਿਲਾਂ ਜਿਹੜੀਆਂ ਤਿਆਰੀਆਂ ਕੱਸੀਆਂ ਹੁੰਦੀਆਂ ਨੇ, ਕੀ ਖਿੱਚ ਪੈਂਦੀ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਜਿਸ ਤਰ੍ਹਾਂ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦੀ ਸਾਜਨਾ ਕੀਤੀ, ਆਪਣੇ ਸਿੰਘਾਂ ਨੂੰ ਜਿਹੜੇ ਉਹਨਾਂ ਦੇ ਸਰੀਰਕ ਸ਼ਕਤੀ ਸੀ ਉਹਨੂੰ ਵਧਾਉਣ ਵਾਸਤੇ ਹੋਲਾ ਮਹੱਲਾ ਸ਼ੁਰੂ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ anandpur ਸਾਹਿਬ ਜੀ ਦੀ ਧਰਤੀ 'ਤੇ ਅੰਮ੍ਰਿਤ ਛਕਾ ਕੇ ਇੱਕ ਨਵੀਂ ਕੌਮ ਦੀ ਸਾਜਨਾ ਕੀਤੀ ਕਿ ਜਿਹੜੀ ਜਿਹੜੇ ਦੱਬੇ ਲੋਕ ਨੇ, ਜਿਹੜੇ ਪਛੜੇ ਲੋਕ ਨੇ ਜਾਂ ਕੁਚਲੇ ਲੋਕ ਨੇ, ਉਹਨਾਂ ਨੂੰ ਬਰਾਬਰ ਦਾ ਹੱਕ ਦਿੱਤਾ ਅਤੇ ਇੱਕ ਬਾਟੇ 'ਚ ਅੰਮ੍ਰਿਤ ਛਕਾ ਕੇ ਸਾਰਿਆਂ ਧਰਮਾਂ ਨੂੰ ਇੱਕ ਕੀਤਾ, ਸਾਰੀਆਂ ਕੌਮਾਂ ਨੂੰ ਇੱਕ ਕੀਤਾ। ਉਸ ਥਾਂ ਦੀ ਅਲੌਕਿਕ ਸ਼ਕਤੀ ਇਸ ਤਰ੍ਹਾਂ ਦੀ ਹੈ ਕਿ ਉੱਥੇ ਜੀਅ ਕਰਦਾ ਕਿ ਹਰ ਵਾਰੀ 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 ਜਾਈਏ ਅਤੇ ਹਰ ਵਾਰ ਹਰ ਰੋਜ਼ ਦਰਸ਼ਨ ਕਰੀਏ।
ਵਾਹਿਗੁਰੂ।
ਇਸ ਕਰਕੇ ਸੰਗਤਾਂ ਜਿਹੜੀਆਂ ਨੇ, ਉਹਨਾਂ ਦੇ ਇੱਕ ਮਨ 'ਚ ਤਾਂਘ ਹੁੰਦੀ ਹੈ ਕਿ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉੱਥੇ ਹਰ ਸਾਲ ਜਾ ਕੇ ਅਤੇ ਉਸ ਧਰਤੀ ਨੂੰ ਨਮਸਕਾਰ ਕਰੀਏ, ਉਸ ਧਰਤੀ ਦੇ ਦਰਸ਼ਨ ਕਰਕੇ ਆਈਏ। ਇਸੇ ਸਬੰਧ ਦੇ ਵਿੱਚ ਪਿੰਡ ਚੰਦਰਭਾਨ ਦੀਆਂ ਸੰਗਤਾਂ ਨੇ ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਸਹਿਯੋਗ ਦੇ ਨਾਲ ਹਰ ਸਾਲ ਤਿਲ ਫੁੱਲ ਇਕੱਠਾ ਕਰਕੇ ਇਹ ਲੰਗਰ ਲਾਉਂਦੇ ਨੇ। ਗੁਰੂ ਮਹਾਰਾਜ ਜੀ ਅੱਗੇ ਅਰਦਾਸ ਹੈ ਕਿ ਇਸ ਤਰ੍ਹਾਂ ਹੀ ਪਿੰਡ ਦੀ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ ਬਲ ਬਖਸ਼ਣ, ਏਕਤਾ ਬਖਸ਼ਣ, ਤਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹਨਾਂ ਤੋਂ ਇਲਾਵਾ ਬਲਦੇਵ ਸਿੰਘ ਸੇਖਵਾਂ ਜੋ ਸਹਿਯੋਗ ਕਰ ਰਹੇ ਨੇ ਇਹਨਾਂ ਲੰਗਰਾਂ ਦਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਸਹਿਯੋਗੀ ਕੈਮਰਾਮੈਨ ਨੂੰ ਕਹਾਂਗਾ ਕਿ ਜਿੰਨੇ ਵੀ ਪ੍ਰਬੰਧਕ ਨੇ ਇਹਨਾਂ ਨੂੰ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰਕੇ ਤੇ ਸੰਗਤਾਂ ਤੱਕ ਜਿਹੜੇ ਨੇ ਦਰਸ਼ਨ ਕਰਵਾਏ ਜਾਣ। ਅਜਿਹੇ ਪ੍ਰਬੰਧਕਾਂ ਦੇ ਜਿਹੜੇ ਆ ਦਰਸ਼ਨ ਕਰਾਉਣੇ ਇਸ ਲਈ ਵੀ ਜ਼ਰੂਰੀ ਹੋ ਜਾਂਦੇ ਨੇ ਕਿਉਂਕਿ ਪਿੰਡ ਪੱਧਰ ਤੇ ਜਿਹੜੀਆਂ ਸੰਗਤਾਂ ਨੇ ਉਹ ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਣ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜੋ ਹਿੰਦੂ ਧਰਮ ਦੇ ਨਾਲ ਸੰਬੰਧਿਤ ਮੇਰੇ ਵੀਰ ਨੇ ਕਿੰਨੀ ਸਰਧਾ ਭਾਵਨਾ ਦੇ ਨਾਲ ਜਿਹੜੇ ਸਿਰ ਢੱਕੇ ਹੋਏ ਨੇ ਉਹ ਵੀ ਇੱਥੇ ਸੇਵਾ ਕਰ ਰਹੇ ਨੇ, ਕਿਉਂਕਿ ਜੋ ਸਿੱਖ ਧਰਮ ਦਾ ਉਪਦੇਸ਼ ਉਪਦੇਸ਼ ਹੈ ਗੁਰੂ ਗੋਬਿੰਦ ਗ੍ਰੰਥ ਸਾਹਿਬ ਮਹਾਰਾਜ ਦਾ ਕਿ ਚੌ ਵਰਨਾਂ ਨੂੰ ਸਾਂਝਾ ਉਪਦੇਸ਼ ਹੈ। ਸੋ ਇਹਨਾਂ ਪ੍ਰਬੰਧਕਾਂ ਦੇ ਦਰਸ਼ਨ ਕਰਕੇ ਜਿਹੜੀਆਂ ਹੋਰ ਸੰਗਤਾਂ ਨੇ ਉਹਦੇ ਵਿੱਚ ਵੀ ਇੱਕ ਉਤਸ਼ਾਹ ਸੇਵਾ ਕਰਨ ਦਾ ਜਿਹੜਾ ਉਹ ਭਰਿਆ ਜਾਂਦਾ। ਸੋ ਬਲਦੇਵ ਸਿੰਘ ਸੇਖਵਾਂ ਜੀ, ਇਹਨਾਂ ਰੌਣਕਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਨਿਰਲੇਪ ਟੀਵੀ, ਜਿਹੜਾ ਕਿ ਤੁਸੀਂ ਸੰਗਤਾਂ ਦੇ ਦਰਸ਼ਨ ਕਰਵਾ ਰਹੇ ਹੋ ਲੋਕਾਂ ਨੂੰ, ਜੋ ਹੋਲੇ ਮਹੱਲੇ ਦੀ ਹਰ ਸਾਲ ਯਾਤਰਾ ਲੰਘਦੀ ਆ, ਉਹਦੇ ਸੰਬੰਧ ਵਿੱਚ ਨਗਰ ਚੰਦਰਭਾਨ ਵਾਲਿਆਂ ਨੇ ਤਕਰੀਬਨ ਸੱਤ ਤਰੀਕ ਤੋਂ ਲੈ ਕੇ ਪੰਦਰਾਂ, ਕੋਈ ਅੱਠ ਨੌਂ ਦਿਨ ਲੰਗਰ ਜਿਹੜਾ ਉਹ ਚੱਲਦਾ ਰਹਿੰਦਾ। ਇਲਾਕੇ ਦੀ ਸਾਰੀ ਸੰਗਤ ਤੇ ਲੰਘਦੀਆਂ ਸੰਗਤਾਂ ਲੰਗਰ ਛਕਦੀਆਂ ਨੇ। ਤੇ ਅੱਜ ਤੁਸੀਂ ਜਿਹੜਾ ਉਹ ਸਰਦਾਰ ਨਿਰਲੇਪ ਟੀਵੀ ਦੇ ਰਾਹੀਂ ਸਾਰੀਆਂ ਸੰਗਤਾਂ ਦੇ ਦਰਸ਼ਨ ਕੀਤੇ ਨੇ। ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਇਸੇ ਤਰ੍ਹਾਂ ਹੀ ਲੋਹ ਲੰਗਰ ਤਪਦੇ ਰਹਿਣ, ਗੁਰੂ ਗੋਬਿੰਦ ਸਿੰਘ ਦੇ ਜੋ ਹੋਲੇ ਮਹੱਲੇ ਦੀ ਯਾਤਰਾ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਅੱਜ ਦੇ ਲੰਗਰਾਂ ਦੇ ਵਿੱਚ ਤਿਆਰ ਪਕਵਾਨ ਕੀ ਨੇ ਤੇ ਇਹਦੇ ਇਹਦੇ ਸੰਬੰਧ ਦੇ ਵਿੱਚ ਤੇ ਅਸੀਂ ਜਾਣਕਾਰੀ ਨਹੀਂ ਲਈ। ਵੀਰ ਜੀ, ਅੱਜ ਦੇ ਪਕਵਾਨ ਜਿਹੜੇ ਨੇ ਕੀ ਕੀ ਸ਼ਾਮਲ ਕੀਤਾ ਗਿਆ ਪਕਵਾਨਾਂ 'ਚ?
ਅੱਜ ਹੀ ਇੱਕ ਕੜੀ ਚੌਲ ਆ, ਕੜੀ ਪਕੌੜਾ ਚੌਲ ਔਰ ਆਲੂ ਮਟਰ ਦੀ ਸਬਜ਼ੀ ਹੈ ਜੀ, ਮਿੱਠੇ ਚੌਲ ਹੈ ਜੀ, ਪ੍ਰਸ਼ਾਦੇ ਹੈ ਜੀ ਤੇ ਫਿੱਕੇ ਚੌਲ ਹੈ ਜੀ, ਤੇ ਬਾਕੀ ਜਲ ਦੀ ਸੇਵਾ ਟੁੱਟ ਹੈ ਜੀ।
ਜੀ ਜੀ। ਜੀ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਕੀ ਮੈਸੇਜ ਦੇਣਾ ਚਾਹੋਗੇ ਸੰਗਤਾਂ ਨੂੰ ਕਿ ਸੰਗਤਾਂ ਦੇ ਵਿੱਚ ਹਰ ਸਾਲ ਇਸੇ ਤਰ੍ਹਾਂ ਉਤਸ਼ਾਹ ਬਣਿਆ ਰਹੇ?
ਸੰਗਤਾਂ ਵੱਧ ਚੜ੍ਹ ਕੇ ਜੋੜ ਲਾਉਂਦੀਆਂ ਨੇ। ਸਾਡੇ ਪਿੰਡ ਦੇ ਜੋ ਸਹਿਯੋਗ ਆ ਬਹੁਤ ਜ਼ਿਆਦਾ ਵਾ।
ਜੀ ਜੀ।
ਜੋ ਇੱਕ ਸਾਲ ਤੋਂ ਲਗਾਤਾਰ ਛੋਟੀ ਮੋਟੀ ਜੋ ਬੰਦੇ ਪ- ਪਰਿਵਾਰਕ ਦੇ ਵਿੱਚ ਥੋੜ੍ਹੇ ਦਰਾੜਾਂ ਪੈ ਜਾਂਦੀਆਂ ਨੇ, ਉਹਨਾਂ ਨੂੰ ਲੰਗਰ ਦੇ ਰੂਪ ਵਿੱਚ ਜਦੋਂ ਏਕਤਾ ਹੁੰਦੀ ਹੈ, ਬਹਾਨਾ ਬਣ ਜਾਂਦਾ ਹੈ।
ਹਾਂਜੀ, ਇੱਕ ਬਹਾਨਾ ਬਣ ਜਾਂਦਾ ਵਾ ਸੰਗਤ ਰੂਪ 'ਚ ਬੈਠਣ ਦਾ।
ਸੰਗਤ ਰੂਪ ਦੇ ਵਿੱਚ ਬੈਠਣ ਦਾ ਇੱਕ ਬਹਾਨਾ ਬਣ ਜਾਂਦਾ, ਤੇ ਜੋ ਛੋਟੇ ਮੋਟੇ ਗਿਲੇ ਸ਼ਿਕਵੇ ਹੁੰਦੇ ਨੇ ਉਹ ਲੰਗਰ ਦੇ ਰੂਪ ਦੇ ਵਿੱਚ ਜਦੋਂ ਆਪਾਂ ਇੱਥੇ ਇਕੱਠੇ ਹੁੰਦੇ ਹਾਂ ਤਾਂ ਸਾਰੇ ਪਿੰਡ ਦੇ ਜਿਹੜੇ ਉਹ ਦੂਰ ਹੋ ਜਾਂਦੇ ਨੇ।
ਹਾਂਜੀ।
ਤੇ ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਆਪਾਂ ਹਰ ਸਾਲ ਅੱਗੋਂ ਵੀ ਵੱਧ ਚੜ੍ਹ ਕੇ ਜਿਹੜਾ ਇਹ ਲੰਗਰ ਲਾਵਾ ਕਰਾਂਗੇ ਜੀ।
ਸੋ ਲੰਗਰਾਂ ਦੇ ਨਾਲ ਨਾਲ ਰਾਣਾ ਜੀ, ਇੱਕ ਚੀਜ਼ ਜ਼ਰੂਰੀ ਹੈ ਕਿ ਜਿਵੇਂ ਨੌਜਵਾਨ ਪੀੜ੍ਹੀ ਆ ਨਸ਼ਿਆਂ ਦੇ ਵਿੱਚ ਪਤਿਤ ਹੋ ਰਹੀ ਹੈ, ਤੇ ਕੀ ਇਹਨਾਂ ਲੰਗਰਾਂ ਤੋਂ ਸਿੱਖਿਆ ਲੈ ਕੇ ਤੁਹਾਡੇ ਨਗਰ ਨਾਲ ਸੰਬੰਧਿਤ ਜਾਂ ਪੜਾਅ ਦੇ ਨਾਲ ਸੰਬੰਧਿਤ ਕੋਈ ਨੌਜਵਾਨ ਇੱਦਾਂ ਦੇ ਹੈਗੇ ਨੇ ਜਿਹੜੇ ਗੁਰੂ ਵਾਲੇ ਬਣ ਗਏ ਨੇ ਜਾਂ ਉਹ ਅੰਮ੍ਰਿਤਪਾਨ ਕਰ ਗਏ ਨੇ ਜਾਂ ਮਨ ਬਣਾ ਰਹੇ ਨੇ?
ਸਾਡੇ ਪਿੰਡ ਦੀ ਗੱਲ ਦੱਸਾਂ, ਸਾਡੇ ਪਿੰਡ 'ਚ ਬਹੁਤ ਕਿਰਪਾ ਮਹਾਰਾਜ ਦੀ।
ਹਾਂਜੀ।
ਕੁਛ ਬੱਚੇ ਰਹਿ ਗਏ ਨੇ ਜਿਹੜੇ ਥੋੜ੍ਹੇ ਭਟਕੇ ਨੇ ਅਜੇ, ਉਹਨਾਂ ਨੂੰ ਲਾਈਨ 'ਤੇ ਲਿਆ ਰਿਹਾ।
ਜੀ।
ਮਹਾਰਾਜ ਅੱਗੇ ਅਰਦਾਸਾਂ ਕਰੀਦੀਆਂ ਨੇ ਕਿ ਪਾਤਸ਼ਾਹ ਵੀ ਸਾਡੇ ਬੱਚੇ ਜਿਹੜੇ ਸਾਡੇ ਲਾਈਨ 'ਤੇ ਆਉਣ।
ਜੀ ਜੀ।
ਅਸੀਂ ਆਉਂਦੇ ਸਾਡੇ ਪਿੰਡ ਘੱਟੋ ਘੱਟ ਵੀ ਜਿਹੜੇ ਬੱਚੇ ਨੇ ਸਾਡੇ ਸੋਹਣੀ ਬਾਣੀ ਪੜ੍ਹਦੇ ਆ, ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਪ੍ਰਕਾਸ਼ ਕਰਦੇ, ਗ੍ਰੰਥੀ ਨਹੀਂ ਰੱਖਿਆ ਗੁਰੂ ਸਾਹਿਬ।
ਹਾਂਜੀ। ਹਾਂਜੀ। ਵਾਹਿਗੁਰੂ।
ਸਾਡੇ ਬੱਚੇ ਹੀ ਮੈਂ ਨਿਸ਼ਕਾਮ ਸੇਵਾ ਤੇ ਬੱਚੇ ਸਾਡੇ, ਮੈਂ ਹੁਣ ਇੱਥੇ ਸੇਵਾ ਮੈਂ ਕਰਦਾ ਗੁਰੂ ਸਾਹਿਬ ਦੀ, ਲੇਕਿਨ ਹੁਣ ਮੈਂ ਇੱਥੇ ਆ ਸੱਤ ਅੱਠ ਦਿਨ, ਮੇਰੇ ਸਾਡੇ ਛੋਟੇ ਬੱਚੇ ਨੇ ਇੱਥੇ ਆਏ ਨਾਲ।
ਨਿਸ਼ਕਾਮ ਸੇਵਾ। ਠੀਕ ਹੈ ਜੀ। ਜੀ ਜੀ ਜੀ। ਠੀਕ ਹੈ ਜੀ।
ਆਹ ਬੱਚਾ ਸਾਡਾ ਸਿਮਰਜੀਤ ਸਿੰਘ, ਇਹ ਸਵੇਰੇ ਉੱਠ ਕੇ ਮਹਾਰਾਜ ਪ੍ਰਕਾਸ਼ ਹੀ ਕਰਦਾ ਵਾ, ਬਾਣੀ ਅਰਦਾਸ ਕਰਨੀ ਸ਼ਾਮਾਂ ਨੂੰ ਵੀ, ਬਹੁਤ ਸੋਹਣੀ ਬਾਣੀ ਪੜ੍ਹਦੇ ਬੱਚੇ ਤੇ ਬੱਚੇ ਸਾਡੇ ਅੰਮ੍ਰਿਤਧਾਰੀ ਨੇ।
ਜੀ ਜੀ ਜੀ। ਵਾਹਿਗੁਰੂ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਬੜੀ ਕਿਰਪਾ ਸਾਡੇ ਪਿੰਡ ਦੇ ਮਹਾਰਾਜ ਨੇ ਕੀਤੀ ਸੀ, ਹੁੰਦਰੀ ਨੇ ਕੀਤੀ ਸੀ, ਦਾਨ ਕਿਰਪਾ ਕੀਤੀ ਹੈ। ਬਾਕੀ ਵੀ ਅਰਦਾਸਾਂ ਕਰਦੇ ਹਾਂ ਸਾਰੇ ਬੱਚੇ ਪਾਤਸ਼ਾਹ, ਜਿਹੜੇ ਬੱਚੇ ਸਾਡੇ ਭੁੱਲੇ ਭਟਕੇ ਨੇ ਉਹਨਾਂ ਨੂੰ ਲਾਈਨ 'ਤੇ ਲਿਆ ਕੇ ਆਪਾਂ ਨੂੰ ਗੁਰਸਿੱਖ ਬਣਾਈਏ, ਆਪਣੀ ਕੌਮ ਨੂੰ ਉੱਚਾ ਕਰੀਏ ਤੇ ਸਾਡੀ ਕੌਮ ਦੇ ਵਿੱਚ ਪਤਾ ਲੱਗੇ ਵੀ ਸਾਡੇ ਸਿੱਖ ਬੱਚੇ ਨੇ ਆਪਣੇ ਧਰਮਾਂ ਨੂੰ ਮੁੜ ਪਿਆ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਸਾਰੇ ਜੋ ਵੀ ਸਾਡੇ ਵੀਰ ਨੇੜੇ ਨਾਲ ਜੁੜੇ ਨੇ, ਸਾਰੇ ਵੀਰਾਂ ਨੂੰ ਇਹ ਕਹਿਣਾ ਵੀ ਪਿੰਡ ਪਿੰਡ ਜਾ ਕੇ ਆਪਾਂ ਪ੍ਰਚਾਰ ਕਰੀਏ, ਆਪਣੇ ਬੱਚੇ ਆਪਣਾ ਸਿੱਖ ਧਰਮ ਨਾਲ ਜੋੜ ਕੇ ਅੰਮ੍ਰਿਤਧਾਰੀ ਬਣਾਈਏ। ਸਾਡੇ ਦਿਲ 'ਚ ਸਾਨੂੰ ਤਾਂ ਬਹੁਤ ਸ਼ੌਂਕ ਆ। ਆਹੀ ਇੱਕ ਸੰਸਥਾ ਭੁੰਡੇਵਾਲ ਚਾਲੂ ਕੀਤੀ ਆ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਗੱਤਕਾ ਤੇ ਬਾਣੀ ਦਾ ਸੰਥਿਆ, ਕੀਰਤਨ, ਯਾਨੀ ਕਿ ਨਿਸ਼ਕਾਮ ਸੇਵਾ ਬਿਲਕੁਲ।
ਧਾਰਮਿਕ ਸਿੱਖਿਆ, ਧਾਰਮਿਕ ਸਿੱਖਿਆ ਦਿੱਤੀ।
ਇਹ ਮਹਾਂਪੁਰਸ਼ ਡਾਕਟਰ ਸ਼ਿਵ ਸਿੰਘ ਜੀ ਨਾਲੋਂ ਫ੍ਰੀ ਸੇਵਾ ਕੀਤੀ ਜਾਂਦੀ ਸਾਡੇ ਉੱਥੇ ਤੇ ਉਹ ਬਹੁਤ ਸੰਸਥਾ ਚੱਲਣ ਰਹੀ ਹੈ।
ਠੀਕ ਹੈ ਜੀ।
ਉਪਰਾਲਾ ਹੀ ਆਪਣੇ ਇਲਾਕੇ 'ਚ ਇਹ ਸੰਸਥਾ ਖੋਲ੍ਹਣੀ ਹੈ, ਆਹੀ ਸਾਡਾ ਉਪਰਾਲਾ ਚੱਲਣ ਰਿਹਾ ਵਾ ਕਿ ਜਗ੍ਹਾ ਚੰਗੀ ਮਿਲ ਕੇ ਆਪਾਂ ਇਹ ਵੀ ਇੱਕ ਮਹੀਨੇ ਦੇ ਵਿੱਚ ਸੰਸਥਾ ਚਾਲੂ ਕਰਨੀ ਆ ਜੀ।
ਜੀ। ਠੀਕ ਹੈ।
ਇਹਦੇ ਵਿੱਚ ਹੀ ਸਾਨੂੰ ਇਹ ਸੰਗਤਾਂ ਦਾ ਸਹਿਯੋਗ ਚਾਹੀਦਾ ਵਾ। ਜਿੰਨੇ ਇਲਾਕੇ ਦੇ ਸਾਡੇ ਚੰਦਰਭਾਨ ਤੋਂ ਲੈ ਕੇ ਸਾਨੂੰ ਲੈ ਕੇ ਚੰਦਰਭਾਨ ਜਿੰਨੇ ਪਿੰਡ ਨੇ, ਤਰਲਾ ਮੈਂ ਕਹਾਂਗਾ ਸਾਰਿਆਂ ਵੀ ਆਪਣੇ ਬੱਚੇ ਟਾਈਮ ਨਾਲ ਭੇਜੋ ਵੀ ਇੱਥੇ ਆਪਾਂ ਨਿਸ਼ਕਾਮ ਸੇਵਾ, ਕੋਈ ਪੈਸਾ ਨਹੀਂ ਕਿਸੇ ਕੋਲ ਲੈਣਾ, ਫ੍ਰੀ ਸਿਖਾਉਣਾ ਤੇ ਗੱਤਕਾ ਵੀ, ਕੀਰਤਨ ਵੀ ਤੇ ਬਾਣੀ ਵੀ।
ਸੋ ਰਾਣਾ ਜੀ, ਚਲੋ ਨਿਊਜ਼ ਸਾਡੀ ਲੰਬੀ ਹੁੰਦੀ ਜਾਂਦੀ ਆ, ਇੱਕ ਇਹ ਮੁੱਦਾ ਮੇਰੇ ਮਾਈਂਡ 'ਚ ਆ ਰਿਹਾ ਕਿ ਜਿਵੇਂ ਮੌਸਮ ਦੀ ਖਰਾਬੀ ਦੇ ਚੱਲਦਿਆਂ ਪੁਰਾਣਾ ਸ਼ਾਲਾ ਦੇ ਲੰਗਰਾਂ ਦੇ ਪੜਾਅ ਲੱਗੇ ਹੁੰਦੇ ਆ, ਇੱਥੇ ਵੀ ਚੱਲਦੇ ਨੇ ਤੁਹਾਡੇ ਚੰਦਰਭਾਨ ਵੱਲੋਂ, ਪਿੱਛੇ ਵੀ ਲੰਗਰਾਂ ਦੇ ਪੜਾਅ ਨੇ।
ਇਲਾਕੇ ਦੀਆਂ ਸੰਗਤਾਂ ਵੱਲੋਂ ਕੋਈ ਅ, ਚਾਰ ਕਨਾਲਾ ਜਗ੍ਹਾ ਖਰੀਦ ਕੇ ਇਸ ਰੋਡ ਦੇ ਉੱਤੇ ਕੋਈ ਲੰਗਰਾਂ ਦੇ ਪੱਕੇ ਪੜਾਅ ਜੇ ਬਣਾ ਦਿੱਤੇ ਜਾਣ ਤੇ ਉਹਦੇ ਨਾਲ ਜਿਵੇਂ ਸੰਗ ਦੀਆਂ ਸੰਗਤਾਂ ਆਉਂਦੀਆਂ ਨੇ, ਹੋਲੇ ਮਹੱਲੇ ਨੂੰ anandpursahib ਜਾਂਦੀਆਂ ਨੇ ਜਾਂ ਬਾਬੇ ਵਡਭਾਗ ਸਿੰਘ ਤੇ, ਇਹਨਾਂ ਵਾਸਤੇ ਇੱਕ ਬੜਾ ਵੱਡਾ ਜਿਹੜਾ ਰੈਣ ਬਸੇਰੇ ਲਈ ਵੇਲੇ ਕੁ ਵੇਲੇ ਆਸਰਾ ਬਣ ਜਾ। ਕੀ ਇਦਾਂ ਦੀ ਹਾਂਜੀ ਲੋੜ ਲੋੜ ਸਮਝਦੇ ਦੀ?
ਇਹ ਗ੍ਰਹਿ ਸਾਹਿਬ ਜੀ, ਸਾਨੂੰ ਇਹ ਚੀਜ਼ ਦੀ ਬਹੁਤ ਜ਼ਰੂਰਤ ਆ, ਪਰ ਸਾਡੇ ਜੋ ਐਨ ਆਰ ਵੀਰ ਆ, ਉਹਨਾਂ ਦਾ ਸਲਾਹ ਮਸਲਾ ਹੋਇਆ ਸੀਗਾ, ਉਹ ਸ਼ਾਇਦ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕੋਈ ਚਾਰ ਜਗ੍ਹਾ ਲੈ ਕੇ ਤੇ ਆਪਾਂ ਸ਼ੈੱਡ ਬਣਾਉਣ ਦੀ ਜਗ੍ਹਾ ਵਧੀਆ ਬਣਾ ਕੇ ਤੇ ਲੰਗਰ ਲਾਇਆ ਕਰਾਂਗੇ ਆਪਾਂ।
ਜੀ। ਜੀ ਜੀ।
ਹਰ ਸਾਲ ਉਪਰਾਲਾ ਚੱਲਣ ਡਿਆ, ਸਾਡਾ ਜ਼ੋਰ ਆ, ਸਾਡੇ ਐਨ ਵੀਰਾਂ ਦਾ ਸਾਥ ਚਾਹੀਦਾ। ਐਨ ਵੀਰਾਂ ਦੀ ਜ਼ੋਰ ਲਾਉਣ ਦੇ ਨੇ ਵੀ ਆਈਏ ਇਕੱਠੇ ਕਰਕੇ ਪੈਸੇ ਤੇ ਆਪਾਂ ਇੱਕ ਸ਼ੈੱਡ ਬਣਾਈਏ ਤੇ ਵੱਧ ਚੜ੍ਹ ਕੇ ਬਣ ਜੂਗਾ ਰਾਹ, ਇੱਕ ਸਾਲ ਜਾਂ ਦੋ ਸਾਲ ਵਿੱਚ ਬਣ ਜੂਗਾ ਸ਼ੈੱਡ, ਜੇ ਅਸੀਂ ਤਾਂ ਕਿਰਪਾ ਕੀਤੀ ਤੇ।
ਸੋ ਕਹਿੰਦੇ ਜਦੋਂ ਮਨ ਦੇ ਵਿੱਚ ਕੋਈ ਆਸ ਹੋਵੇ, ਮੁਰਾਦ ਹੋਵੇ ਜਾਂ ਕੋਈ ਉਮੀਦ ਹੋਵੇ ਨਾ, ਤੇ ਕਹਿੰਦੇ ਬਿਰਥੀ ਨਾ ਹੋਵਈ ਜਨ ਕੀ ਅਰਦਾਸ। ਕਹਿੰਦੇ ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੁਖ ਹੋਵੈ। ਸੋ ਮਨ ਦੀਆਂ ਆਸਾਂ ਵੀ ਨੇ ਜਿੱਥੇ ਚੰਦਰਭਾਨ ਦੇ ਜੋ ਪ੍ਰਬੰਧਕ ਨੇ ਇਹਨਾਂ ਵੱਲੋਂ ਹਰ ਸਾਲ ਹੀ ਲੰਗਰਾਂ ਦੀ ਉਤਸ਼ਾਹ ਦੇ ਨਾਲ ਸੇਵਾ ਕੀਤੀ ਜਾਂਦੀ ਹੈ, ਉੱਥੇ ਕਿਤੇ ਨਾ ਕਿਤੇ ਜੇਕਰ ਨਸ਼ਿਆਂ ਦੇ ਵਿੱਚ ਪਤਿਤ ਪੁਣੇ ਦੇ ਵਿੱਚ ਜਿਹੜੇ ਬੱਚੇ ਗਏ ਨੇ ਉਹਨਾਂ ਵਾਸਤੇ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਜਿਵੇਂ ਉਹਨਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਖਾਸ ਕਰਕੇ ਗ੍ਰੰਥੀ ਸਿੰਘ ਜਿਹੜਾ ਪੇਡ ਕੋਈ ਵੀ ਨਹੀਂ ਰੱਖਿਆ ਗਿਆ, ਨਿਸ਼ਕਾਮ ਸੇਵਾ ਉਹਨਾਂ ਦੇ ਪਿੰਡ ਦੇ ਬੱਚੇ ਹੀ ਕਰਦੇ ਨੇ। ਇਸੇ ਕਰਕੇ ਇਹਨਾਂ ਲੰਗਰਾਂ ਤੋਂ ਜਾਂ ਧਾਰਮਿਕ ਗਤੀਵਿਧੀਆਂ ਤੋਂ ਜਿਹੜੀ ਨਾ ਇਹੋ ਹੀ ਆਪਣੀ ਨਵੀਂ ਪਨੀਰੀ ਜਿਹੜੀ ਉਹ ਸਿੱਖਿਆ ਜਿਹੜੀ ਹੈ ਲੈਂਦੀ ਰਹਿੰਦੀ। ਇਸ ਕਰਕੇ ਜਿਹੜੇ ਧਾਰਮਿਕ ਉਪਰਾਲੇ ਨੇ ਇਹ ਇੱਕ ਸਿੱਖ ਧਰਮ ਵਾਸਤੇ ਜ਼ਰੂਰੀ ਹੋ ਜਾਂਦੇ ਨੇ, ਅਹਿਮ ਹੋ ਜਾਂਦੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।